ਜ਼ਿਲ੍ਹਾ ਪੁਲਿਸ ਨੇ 24 ਘੰਟੇ ਚ ਫੂਲੇਵਾਲ ਵਾਸੀ ਵਿਅਕਤੀ ਤੇ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਦਿੱਤਾ ਹੈਗਾ ਆ ਪਤਨੀ ਤੇ ਉਸਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿੱਤਾ ਹੈਗਾ ਹਰਜਿੰਦਰ ਢਿੱਲਵਾ ਦੀ ਖਾਸ ਰਿਪੋਰਟ ਆਉਂ ਜਾਂਦੇ ਆ ਕਿ ਕਹਨਾਂ ਆ ਐਸਐਸਪੀ ਸਾਹਿਬ ਦਾ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਅੰਨੇ ਕਤਲ ਦੀ ਗੁੱਥੀ ਮੌਤ ਤੋਂ 24 ਘੰਟੇ ਦੇ ਵਿੱਚ ਜਿਹੜੀ ਸੁਲਝਾ ਲਈ ਗਈ ਹੈ ਆ ਕਪੂਰਥਲਾ ਪੁਲਿਸ ਨੂੰ 12 ਦੀ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ ਇਕਿ 12 ਜਨਵਰੀ 2025 ਨੂੰ ਆਰ ਪਟਨਾ ਸਿੰਘ ਜਿਹੜੇ ਪੁੱਤਰ ਲਖਮਨ ਸਿੰਘ ਵਾਸੀ ਫੂਲੇਵਾਲੇ ਉਹ ਆਪਣਾ ਕੰਮ ਕਰਕੇ ਵਾਪਸ ਆਪਣੇ ਪਿੰਡ ਨੂੰ ਸਾਈਕਲ ਤੇ ਜਾ ਰਹੇ ਸੀਗੇ ਤੇ ਰਾਹ ਦੇ ਵਿੱਚ ਕੁਝ ਅਣਪਛਾਤੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਆਏ ਹਨ ਤੇ ਉਹਨਾਂ ਨੇ ਤੇਜ਼ ਧਾਰ ਹਥਿਆਰ ਨਾਲ वार ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਉਹ ਸੜਕ ਦੇ ਉੱਤੇ ਜਿਹੜੇ ਡਿੱਗ ਪਏ ਸੀ ਆ ਇਸ ਇਨਫੋਰਮੇਸ਼ਨ ਦੇ ਉੱਤੇ ਇਮੀਡੀਏਟਲੀ ਜਿਹੜੀ ਐਫ ਆਈ ਆਰ ਜਿਹੜੀ ਪਰਚਾ ਦਰਜ ਕਰ ਲਿਆ ਗਿਆ ਸੀ ਤੇ ਤਫਤੀਸ਼ ਦੀ ਸ਼ੁਰੂਆਤ ਕਰ ਲਈ ਗਈ ਸੀ ਆ ਇਸ ਅਰਸੇ ਦੌਰਾਨ ਜਿਹੜੇ ਲਖਮਿੰਦਰ ਸਿੰਘ ਜੀ ਸੀਗੇ ਜਿਹਨਾਂ ਨੂੰ ਸੱਟ ਲੱਗੀ ਆ ਸੀ ਉਹਨਾਂ ਦਾ ਅੰਮ੍ਰਿਤਸਰ ਗੁਨਾਨਗਰ ਦੇ ਹਸਪਤਾਲ ਦੇ ਵਿੱਚ ਆ ਜਿਹੜਾ ਇਲਾਜ ਚੱਲਦਾ ਰਿਹਾ ਤੇ ਅਨਫੋਰਚੂਨੇਟਲੀ ਉਹਨਾਂ ਦੀ 14 ਜਨਵਰੀ ਨੂੰ ਜਿਹੜੀ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਜਿੱਦਾਂ ਹੀ ਉਹਨਾਂ ਦੀ ਮੌਤ ਹੁੰਦੀ ਹੈ ਇਮੀਡੀਏਟਲੀ ਤਫ਼ਤੀਸ਼ ਸ਼ੁਰੂ ਆਣ ਜਿਹੜੇ ਕਤਲ ਦੀ ਜਿਹੜੀ ਧਾਰਾ ਤੇ ਹੋਰ ਸੰਗੀਨ ਧਾਰਾਵਾਂ ਤਹਿਤ ਜਿਹੜੀ ਤਫ਼ਤੀਸ਼ ਨੂੰ ਅੱਗੇ ਵਧਾਇਆ ਜਾਂਦਾ ਹੈ ਤਫ਼ਤੀਸ਼ ਦੌਰਾਨ ਹਿਊਮਨ ਤੇ ਜਿਹੜਾ ਟੈਕਨੀਕਲ ਇੰਟੈਲੀਜੈਂਸ ਤੇ ਇਨਪੁਟਸ ਥਰੂ ਆ ਜਿਹੜਾ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਸ਼ੱਕ ਪਿਆ ਉਹਨਾਂ ਦੀ ਜਿਹੜੀ ਵਾਈਫ ਹੈਗੀ ਹੈ ਤਮੰਨਾ ਉਹਦੇ ਉੱਤੇ ਪਿਆ ਤਮੰਨਾ ਨੂੰ ਸ਼ਾਮਿਲ ਤਫ਼ਤੀਸ਼ ਕੀਤਾ ਗਿਆ ਤਾਂ ਉਹਦੀ ਜਿਹੜੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ ਤਮੰਨਾ ਨੇ ਇਸ ਗੱਲ ਨੂੰ ਮੰਨਿਆ ਕਿ ਉਹ ਹੀ ਉਹਨੇ ਹੀ ਜਿਹੜੀ ਜਿਹੜੀ ਸਾਜ਼ਿਸ਼ ਜਿਹੜੀ ਇਹਦੇ ਕਤਲ ਕਰਨ ਦੀ ਜਿਹੜੀ ਰਚੀ ਸੀਗੀ ਆ ਬੈਕਗ੍ਰਾਉਂਡ ਇਹਨਾਂ ਨੇ ਇਹ ਦੱਸਿਆ ਹੈਗਾ ਕਿ ਤਮੰਨਾ ਦਾ ਇੱਕ ਇੱਕ ਉਹਦਾ ਫਰੈਂਡ ਹੈਗਾ ਕੁਲਦੀਪ ਕੁਮਾਰ ਪੁੱਤਰ ਹਰ ਹਰਮੇਸ਼ ਲਾਲ ਵਾਸੀ ਅਦਰਸ਼ ਨਗਰ ਪੇਪਲਾ ਵਾਲਾ ਹੁਸ਼ਾਰਪੁਰ ਉਹਦੇ ਨਾਲ ਇੰਸਟਾਗ੍ਰam ਤੇ ਉਹਦਾ ਕੰਟੈਕਟ ਹੋਇਆ ਸੀ ਤੇ ਪਿਛਲੇ 1 ਸਾਲ ਤੋਂ ਤਕਰੀਬਨ ਇਹ ਜਿਹੜੇ ਗੱਲਾਂ ਕਰ ਰਹੇ ਸੀਗੇ ਕੁਲਦੀਪ ਕੁਮਾਰ ਤਮੰਨਾ ਨਾਲ ਜਿਹੜਾ ਵਿਆਹ ਕਰਾਉਣਾ ਚਾਹੁੰਦਾ ਸੀ ਤਮੰਨਾ ਦਾ ਇਹ ਜਿਹੜਾ ਦੂਜਾ ਵਿਆਹ ਸੀਗਾ ਤੇ ਕੁਲਦੀਪ ਕੁਮਾਰ ਨੇ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਇਹਨਾਂ ਨੂੰ ਲੱਗਿਆ ਕਿ ਜਿਹੜਾ ਲਖਮਿੰਦਰ ਸਿੰਘ ਜੀ ਹੈਗੇ ਆ ਉਹਨਾਂ ਦੇ ਨਾਲ ਚ ਅਰਜਨ ਬੰਦੇ ਆ ਇਸ ਕਰਕੇ ਇਹਨਾਂ ਨੇ ਦੋਵਾਂ ਨੇ ਰਲ ਕੇ ਲਖਮਿੰਦਰ ਸਿੰਘ ਦਾ ਕਤਲ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਸੀ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਕਪੂਰਥਲਾ ਪੁਲਿਸ ਵੱਲੋਂ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਆ ਤਮੰਨਾ ਅਤੇ ਕੁਲਦੀਪ ਕੁਮਾਰ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਤਮੰਨਾ ਨੂੰ ਜਿਹੜਾ ਕਪੂਥਲੇ ਤੋਂ ਅਤੇ ਕੁਲਦੀਪ ਕੁਮਾਰ ਨੂੰ ਹਸ਼ਰਪੁਰ ਤੋਂ ਅਰੈਸਟ ਕੀਤਾ ਗਿਆ ਹੈਗਾ ਆ ਜਿਹੜਾ ਕੁਲਦੀਪ ਕੁਮਾਰ ਦੇ ਨਾਮ ਇੱਕ ਅਣਪਛਾਤਾ ਜਿਹੜਾ ਜਿਹੜਾ ਨੌਜਵਾਨ ਨਾਲ ਸੀਗਾ ਕਤਲ ਦੇ ਵਕਤ ਸਮੇਂ ਆ ਉਹਦੀ ਵੀ ਜਿਹੜੀ شناخت ਕਰ ਲਈ ਗਈ ਹੈ ਤਾਂ ਉਹਨੂੰ ਫੜਨ ਦੇ ਪੂਰੇ ਯਤਨ ਕੀਤੇ ਜਾ ਰਹੇ ਹਨ ਉਹਨੂੰ ਵੀ ਜਿਹੜਾ ਛੇਤੀ ਫੜ ਲਿਆ ਜਾਊਗਾ ਇਹਨਾਂ ਦੀ ਆ ਤਮੰਨਾ ਦੀ 31 ਸਾਲ ਦੀ ਉਮਰ ਹੈਗੀ ਹੈ ਤੇ 31 32 ਸਾਲ ਦੀ 31 32 ਸਾਲ ਦੇ ਲਾਗੇ ਉਮਰ ਤੇ ਕੁਲਦੀਪ ਜਿਹੜਾ ਸਰ ਹੈ ਕੰਮ ਕੀ ਕਰਦਾ ਹੈ ਜਿਹੜਾ ਕੁਲਦੀਪ ਕੁਮਾਰ ਹੈਗਾ ਇਹ ਜਿਹੜਾ ਇੱਕ ਟਰੈਕਟਰ ਦੀ ਫੈਕਟਰੀ ਦੇ ਵਿੱਚ ਹਾਰਪੁਰ ਚ ਕੰਮ ਕਰਦਾ ਹੈਗਾ ਤੇ ਤਮੰਨਾ ਜਿਹੜੀ ਉਹ ਹੋਮ ਮੇਕਰ ਹੀ ਹੈਗੀ ਸਰ ਇਹ ਕਿੰਨੀ ਦੇਰ ਤੋਂ ਰਿਲੇਸ਼ਨ ਸੀ ਯਰ ਰਿਲੇਸ਼ਨ ਬਿਲਡ ਅਪ ਕਿੰਨਾ ਹੋਇਆ ਕਨੈਕਸ਼ਨ ਕੀ ਸੀ ਬਿਲਕੁਲ ਜਿਹੜਾ ਇਹਨਾਂ ਦਾ ਰਿਲੇਸ਼ਨ ਜਿਹੜਾ ਸਟਾਰਟ ਹੋਇਆ ਉਹ ਇੰਸਟਾਗ੍ਰam ਜਿਹੜਾ ਹੈਗੀ ਐ ਸੋਸ਼ਲ ਮੀਡੀਆ ਐਪਲੀਕੇਸ਼ਨ ਹੈ ਉਹਦੇ ਤੇ ਕੰਟੈਕਟ ਦੇ ਥਰੂ ਇਹਨਾਂ ਨੇ ਮੈਸਜਿੰਗ ਟੈਸਟ ਕੰਮ ਤੇ ਹੋਰ ਕੌਲਾ ਵਗੈਰਾ ਤੇ ਤੋਂ ਇਹਨਾਂ ਨੇ ਕੰਟੈਕਟ ਬਰਕਰਾਰ ਰੱਖਿਆ ਤੇ ਉੱਥੇ ਹੀ ਗੱਲਬਾਤ ਕਰਦੇ ਰਹੇ ਸੀ ਤੇ ਪਿੱਛੇ ਕਾਫੀ ਵਾਰ ਇਹ ਜਿਹੜੇ ਮਿਲਦੇ ਜੁਲਦੇ ਵੀ ਲੈਂਦੇ ਸੀ ਤੇ ਇੱਥੇ ਇਹਨਾਂ ਦਾ ਜਿਹੜਾ ਰਿਲੇਸ਼ਨ ਪ੍ਰੋਗਰੈਸ ਪਿਆ ਆ ਰੈਸਟ ਕਰਨ ਤੋਂ ਬਾਅਦ ਇਹਨਾਂ ਨੂੰ ਕੋਰਟ ਪੇਸ਼ ਕਰਨ ਤੋਂ ਬਾਅਦ ਜਿਹੜਾ 2 ਦਿਨ ਦਾ ਇਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈਗਾ ਆ ਜਿਹੜਾ ਵੈਪਨ ਆਫ ਆਫੈਂਸ ਹੈਗਾ ਜਿਹੜਾ ਕਿ ਹੁਣ ਸਾਨੂੰ ਪਤਾ ਹੈ ਕਿ ਇੱਕ ਖੰਡਾ ਸੀਗਾ ਉਹ ਉਹਨੂੰ ਤੇ ਇੱਕ ਜਿਹੜਾ ਵਾਰਦਾਤ ਤੇ ਵਰਤਿਆ ਮੋਟਰਸਾਈਕਲ ਹੈ ਉਹ ਜਿਹੜਾ ਉਹਨੂੰ ਵੀ ਅਸੀਂ ਬਹੁਤ ਛੇਤੀ ਜਿਹੜਾ ਦੇ ਕਵਰ ਕਰ ਲਿਆ ਇੰਗਲਿਸ਼ ਸ਼ੇਪ ਉਸ ਦਾ ਕਿੰਨਾ ਟਾਈਮ ਤੋਂ ਸੀ ਇਹਨਾਂ ਦੀ ਆਫਿਸ ਤੇ ਤਕਰੀਬਨ ਇੱਕ ਸਾਲ ਤੋਂ ਜੀ ਕਿਉਂ ਜੀ ਜੀ ਦਾ ਕੰਮ ਹੈ